ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਲੁਧਿਆਣਾ ਡੀਸੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਡੀਸੀ ਹਿਮਾਂਸ਼ੂ ਜੈਨ ਦੇ ਨਾਲ ਲੁਧਿਆਣਾ ਵਿੱਚ ਵਿਕਾਸ ਦੇ ਪ੍ਰੋਜੈਕਟਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਵੀ ਉਹਨਾਂ ਤੇ ਪਿਛਲੇ ਦਿਨੀ ਦੋਸ਼ ਲਗਾਏ ਗਏ ਹਨ, ਉਹ ਕਾਨੂੰਨੀ ਤੌਰ ਤੇ ਇਸ ਚੀਜ਼ ਤੇ ਜ਼ਰੂਰ ਕਾਰਵਾਈ ਕਰਨਗੇ।
ਡੀਸੀ ਸਾਹਿਬ ਨਾਲ ਮੇਰੇ ਆਪਣੇ ਪਹਿਲਾਂ ਤੋਂ ਜਿਹੜੇ ਸਕੂਲਾਂ ਦੇ ਕੰਮ ਚੱਲ ਰਹੇ ਆ ਮੇਰੇ ਹਲਕਾ ਸੈਂਟਰ ਦੇ ਅੰਦਰ, ਉਹ ਕੰਮ ਲਈ ਆਇਆ ਸੀਗਾ। ਜੇ ਕੋਈ ਤੁਸੀਂ ਕੋਈ ਨਵੀਂ ਗੱਲ ਪੁੱਛਣੀ ਹੈ ਤਾਂ ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਮੈਂ ਉਸ ਕੰਮ ਲਈ ਜਿਹੜੇ ਕੰਮਾਂ ਲਈ ਆਇਆ ਵਾਂ, ਉਹ ਪਿਛਲੇ ਜਿਹੜੇ ਕੰਮ ਚੱਲ ਰਹੇ ਆ ਮੇਰੇ ਹਲਕੇ ਦੇ ਅੰਦਰ, ਉਹਦੇ ਲਈ ਡੀ ਸਾਹਿਬ ਨਾਲ ਮੀਟਿੰਗ ਹੋਈ ਆ। ਉਹ ਸਾਰੇ ਕੰਮਾਂ ਦਾ ਦੁਸਹਿਰੇ ਤੋਂ ਬਾਅਦ ਅਸੀਂ ਆਪਣੇ ਹਲਕੇ 'ਚ ਦੇਖਣਾ ਵਾ ਕੀ ਕੀ ਆ, ਉਹ ਠੇਕੇਦਾਰਾਂ ਨਾਲ ਜੋ ਕੰਮ ਆ ਉਹ ਬਿਠਾ ਕੇ ਕਰਨਾ।
ਸਰ, ਦੇਵੀ ਸਾਹਿਬ ਨੇ ਕੱਲ ਬਿਆਨ ਦਿੱਤਾ ਹੈ ਕਿ ਕਿਤੇ ਨਾ ਕਿਤੇ ਫਸਟ ਫਰਸਟ੍ਰੇਸ਼ਨ ਹੈ, ਜਿਸ ਕਰਕੇ ਇਹ ਪੱਪੀ ਸਾਹਿਬ ਨੇ ਜੋ ਇੱਕ ਪ੍ਰੈਸ ਕਾਨਫਰੰਸ।
ਦੇਖੋ, ਗੱਲ ਸੁਣੋ ਮੇਰੀ, ਜੇ ਦੇਬੀ ਸਾਹਿਬ ਨੂੰ ਕਹੋ ਵੀ ਜੇ ਕੋਈ ਹੁਣ ਕਿਸੇ ਗੱਲ ਦਾ ਜਵਾਬ ਆ ਤੁਹਾਨੂੰ ਲੀਗਲੀ, ਹੁਣ ਸਾਰਾ ਕੰਮ ਮੈਂ ਤਾਂ ਲੀਗਲੀ ਕਾਨੂੰਨੀ ਲੜਾਈ ਲੜਨੀ ਆ। ਮੈਂ ਕੋਈ ਇਹਨਾਂ ਤਰ੍ਹਾਂ ਇਹ ਨਹੀਂ ਹੈਗਾ ਵੀ ਕਾਗਜ਼ਾਂ ਦੇ ਵਿੱਚ ਆਪਣਾ ਮੂੰਹ ਜਵਾਨੀ ਆਪਣੀ ਮੀਡੀਆ ਦੇ ਵਿੱਚ ਆਏ ਤੇ ਮੁੜ ਕੇ ਕਿਸੇ ਗੱਲ ਦਾ ਜਵਾਬ ਨਹੀਂ। ਮੈਂ ਕੱਲੀ ਕੱਲੀ ਜਵਾਬ ਇਹਨਾਂ ਕੋਲੋਂ ਮੰਗਣਾ ਵਾ। ਉਸ ਗੱਲ ਦਾ ਜਦੋਂ ਇਹਨਾਂ ਕੋਲ ਜਵਾਬ ਹੋਇਆ ਤਾਂ ਟੇਬਲ ਤੇ ਰੱਖਣ ਨਾਲੇ ਤੁਹਾਡੇ ਅੱਗੇ ਲਿਆਉਣ। ਦੇਬੀ ਸਾਹਿਬ ਨੂੰ ਇਹ ਕਹੋ ਵੀ ਤੂੰ ਹੁਣ ਅਗਰ ਪ੍ਰਭੂ ਰਾਮ ਦੇ ਇੱਕ ਪਾਸੇ ਤਾਂ ਭਾਜਪਾ ਪ੍ਰਭੂ ਰਾਮ ਦੀ ਕਹਿੰਦੀ ਆ ਵੀ ਸਾਡੇ ਤੋਂ ਬਿਨਾ ਪ੍ਰਭੂ ਦੇ ਰਾਮ ਦੇ ਕੋਈ ਜ਼ਿਆਦਾ ਨੇੜੇ ਹੈ ਹੀ ਨਹੀਂਗਾ। ਇਹ ਪ੍ਰਭੂ ਰਾਮ ਆ ਸਾਰਿਆਂ ਦਾ, ਇਹਨਾਂ ਕੱਲਿਆਂ ਦਾ ਨਹੀਂਗਾ। ਉਸ ਕਰਕੇ ਦੇਬੀ ਜੀ ਨੂੰ ਕਹੋ ਵੀ ਪ੍ਰਭੂ ਰਾਮ ਦੇ ਜਿਹੜੇ ਡੋਲੇ ਰੋਕੇ ਆ, ਉਹਦਾ ਜਵਾਬ ਤੈਨੂੰ ਪ੍ਰਭੂ ਰਾਮ ਨੇ ਹੀ ਦੇ ਦੇਣਾ ਵਾ। ਬਾਹਲੀ ਪੱਪੀ ਪਰਾਸ਼ਰ ਨੂੰ ਹੁਣ ਖੇਚਲ ਕਰਨ ਦੀ ਲੋੜ ਨਹੀਂ ਗੀ। ਪਹਿਲਾਂ ਤੈਨੂੰ ਬਾਈ ਚ ਮਿਲ ਗਿਆ ਸੀ, ਹੁਣ ਸਤਾਈ ਚ ਮਿਲ ਜੂਗਾ।
ਸਰ, ਡਾਵਰ ਸਾਹਿਬ ਨੇ ਵੀ ਕਿਹਾ ਤੇ ਫੋਨ ਤੇ ਗੱਲ ਸੀ, ਉਹਨਾਂ ਨੇ ਕਿਹਾ ਕਿ ਬੇਅਦਬੀ ਹੋਈ ਹੈ, ਉਹਨੂੰ ਲੁਕਾਉਣ ਲਈ ਇਹ ਹੁਣ ਨਾਲਿਆਂ ਦੀ ਤੇ ਡੈਂਗਾਂ ਦੀ ਗੱਲ ਕਰ ਰਹੇ ਨੇ।
ਦੇਖੋ, ਗੱਲ ਤਾਂ ਸੁਣੋ ਹੁਣ ਮੇਰੀ, ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਕੱਲ ਵੀ ਮੇਰੇ ਨਾਲ ਸੀ। ਹੁਣ ਇਦਾਂ ਹੀ ਸਿੱਧਾ ਜਾ ਕੇ ਡੈਂਗ 'ਚ ਵੜ ਜਾਓ, ਤੁਸੀਂ ਕਹੋ ਕਿੱਥੇ ਨੇ ਚੁਹੱਤਰ ਫੁੱਟ ਦੇ ਪੈਪ, ਜੇ ਨਾ ਹੋਏ ਫਿਰ ਮੇਰੇ ਤੋਂ ਸਿਆਸੀ ਤੌਰ ਦੇ ਉੱਤੇ ਅਸਤੀਫਾ ਲੈ ਲਿਓ।
ਪੱਪੀ ਜੀ, ਬਾਕੀਆਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਆ ਫਿਰ ਹੁਣ ਜੇ ਕਰਨੇ ਕਰਨੇ ਕਬਜ਼ੇ ਆ, ਲੋਕਾਂ ਨੂੰ ਡੁਬੋਣਾ ਵਾ ਆਪਣੀਆਂ ਰਾਜਨੀਤੀ ਪਾਵਰਾਂ ਦੇ ਅੰਦਰ, ਚੁਹੱਤਰ ਚੁਹੱਤਰ ਇੰਚ ਦੇ ਪੈਪਾਂ ਦੇ ਉੱਤੇ ਪੰਜ ਛੇ ਸੌ ਗਜ ਜਗ੍ਹਾ ਕਵਰ ਕਰ ਲੈਣੀ ਸਰਕਾਰੀ, ਇਹ ਕਿਸੇ ਨੇਤਾ ਦਾ ਕੰਮ ਹੁੰਦਾ ਵਾ? ਦੇਣ ਨਾ ਜਵਾਬ, ਹੁਣ ਜਾ ਕੇ ਦੇਖੋ, ਉਹਨਾਂ ਨੂੰ ਕਹੋ ਜੀ ਸਾਨੂੰ ਆਪਣੀ ਡੈਂਗ ਚੈੱਕ ਕਰਾਓ, ਤੁਹਾਡੀ ਡੈਂਗ ਦੇ ਥੱਲਿਓਂ ਆਹੀ ਸਵਾਲ ਕਰ ਲਿਓ, ਇਹੀ ਸਵਾਲ ਕਰ ਲਿਓ। ਦੋ ਕਾਂਗਰਸੀ ਸਾਬਕਾ ਵਿਧਾਇਕ ਨੇ, ਦੋਨਾਂ ਨੂੰ ਕਰਿਓ ਵੀ ਇੱਕ ਦੇ ਮੈਰਿਜ ਪੈਲੇਸ ਥੱਲਿਓਂ ਕੀ ਨਿਕਲਦਾ ਤੇ ਤੁਸੀਂ ਆਪ। ਇਹ ਤਾਂ ਕੰਮ ਲੋੜ ਹੀ ਨਹੀਂ ਮੇਰੀ ਜਾਂ ਕਿਸੇ ਹੋਰ ਦੀ।
ਇਹ ਤਾਂ ਤੁਸੀਂ ਆਪ ਹੀ ਚਲੇ ਜਾਓ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਬੁਲਾਓ ਉੱਥੋਂ, ਕਮਿਸ਼ਨਰ ਨੂੰ ਕਹੋ ਜੀ ਇਹ ਸਾਨੂੰ ਚੈੱਕ ਕਰਾਓ ਸਰਕਾਰੀ ਜਗ੍ਹਾ ਦੇ ਉੱਤੇ, ਕਿਉਂਕਿ ਤੁਸੀਂ ਚੌਥਾ ਥੰਮ ਹੋ। ਤੁਸੀਂ ਜੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਤੁਸੀਂ ਸਾਰਿਆਂ ਤੋਂ ਹੀ ਪੁੱਛ ਸਕਦੇ ਹੋ। ਇਹ ਜਿਹੜਾ ਕੰਮ ਆ ਲੋਕ ਲੋਕ ਲੋਕਾਂ ਦੀ ਜ਼ਮੀਨ, ਲੋਕਤੰਤਰ ਨੂੰ ਬਹਾਲ ਰੱਖਣ ਲਈ ਰਾਜਨੀਤੀ ਲੋਕਾਂ ਦਾ ਇਹ ਕੰਮ ਨਹੀਂ ਹੁੰਦਾ ਵੀ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ੇ ਕਰਕੇ ਆਪਣੀਆਂ ਇਨਕਮਾਂ ਵਧਾਓ।
ਬਾਕੀ ਜਿਹੜੇ ਨਜਾਇਜ਼ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਦੇਖੋ, ਨਜਾਇਜ਼ ਕੰਮ ਤਾਂ ਨਜਾਇਜ਼ ਆ, ਚਾਹੇ ਕੋਈ ਕੰਮ ਆ।
ਜੀ।
ਜਿਹੜਾ ਕੋਈ ਪ੍ਰਸ਼ਾਸਨ ਕੱਲ੍ਹ ਹੀ ਬੈਠਾ ਵਾ, ਪ੍ਰਸ਼ਾਸਨ ਇਸੇ ਕੰਮਾਂ ਲਈ ਬੈਠਾ ਵਾ। ਤੁਸੀਂ ਮੇਰੇ ਕੋਲੋਂ ਸਵਾਲ ਤਾਂ ਹੁਣ ਕੱਲ੍ਹ ਵੀ ਪੁੱਛਿਆ, ਮੈਂ ਕੱਲ੍ਹ ਵੀ ਤੁਹਾਨੂੰ ਦਿੱਤਾ ਵਾ। ਹੁਣ ਸਵਾਲ ਦੇਬੀ ਜੀ ਤੇ ਉਹਨਾਂ ਕੋਲੋਂ, ਕਾਂਗਰਸੀਆਂ ਕੋਲੋਂ ਇਹ ਪੁੱਛਣ ਵਾਲਾ ਵੀ ਤੁਹਾਡਾ ਡੋਲਾ ਰੋਕਿਆ ਕਿਹਨੇ ਸੀ? ਚਲੋ ਇਸ ਗੱਲ ਤੇ ਆਪਾਂ ਹੁਣ ਇਸ ਗੱਲ ਦਾ ਜਵਾਬ ਕਿਉਂ ਨਹੀਂ ਲਿਆ? ਇਹ ਜਵਾਬ ਲਿਆ ਕਰੋ ਤੁਸੀਂ। ਜਵਾਬ ਮੇਰੇ ਤੋਂ ਪੁੱਛਣ ਤੋਂ ਪਹਿਲਾਂ ਉਹਨੂੰ ਇਹ ਪੁੱਛਦੇ ਵੀ ਤੁਹਾਡਾ ਡੋਲਾ ਰੋਕਿਆ ਕਿਹਨੇ?
ਅੱਜ ਪੁੱਛਾਂਗੇ, ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਹੈ, ਅੱਜ ਪੁੱਛਾਂਗੇ ਜਿਹੜੀ ਹੈ।
ਹਾਂ, ਪੁੱਛਿਓ ਉਹਨਾਂ ਨੂੰ ਬਈ ਡੋਲਾ ਰੋਕਿਆ ਕਿਹਨੇ? ਤੇ ਤੁਸੀਂ ਉਹ ਕਾਫੀ ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ ਦਾ ਠੇਕੇਦਾਰ ਨਹਾਤਾ ਨਹੀਂ ਸੀਗਾ, ਪਾਣੀ ਦੀਆਂ ਬੋਤਲਾਂ ਪਾ ਕੇ ਕਿਤੇ ਤੇਲ ਦੀਆਂ ਫੋਟੋਆਂ ਨਾ ਖਿਚਾਓ। ਜੇ ਅਸਲ ਕੰਮ ਆ ਪ੍ਰਭੂ ਰਾਮ ਦਾ ਡੋਲਾ ਰੋਕਿਆ, ਹੁਣ ਪ੍ਰਭੂ ਰਾਮ ਨੇ ਜਿਹਨੇ ਮਾਲਕ ਨਾਲ ਮੱਥਾ ਲਾਇਆ ਨਾ, ਉਹਦਾ ਜਵਾਬ ਮਾਲਕ ਨੇ ਉਹਨੂੰ ਦਿੱਤਾ ਵਾ, ਚਾਹੇ ਕਿਸੇ ਤਰੀਕੇ ਦਿੱਤਾ। ਹੁਣ ਉਹਨਾਂ ਨੂੰ ਜਵਾਬ ਮਿਲਣਾ ਇਸ ਕੰਮ ਦਾ।
ਤੁਹਾਡੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਏਗੀ?
ਪੂਰੀ ਇੱਕ ਸੂਈ ਜਿੰਨਾ ਕੱਚ ਨਹੀਂ ਛੱਡਿਆ ਜਾਣਾ। ਮੈਂ ਤਾਂ ਆਪ ਇਸ ਗੱਲ ਦੇ ਵਿੱਚ ਆ ਵੀ ਭਾਈ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜੇ ਕੋਈ ਮੇਰਾ ਦੋਸ਼ ਹੋਇਆ, ਮੇਰੀ ਝੋਲੀ 'ਚ ਤੁਸੀਂ ਮੀਡੀਆ ਵਾਲੇ ਹੋ, ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀਗਾ, ਰਾਜਨੀਤੀ ਕੋਈ ਧੰਦਾ ਨਹੀਂਗਾ, ਰਾਜਨੀਤੀ ਸੇਵਾ ਵਾ।
ਹਾਂਜੀ, ਪੁੱਛੋ।
ਇਹਨਾਂ ਨੂੰ ਕਹੋ ਧੰਦੇ ਬਣਾ ਕੇ ਨਾ ਕਰੋ, ਧੰਦੇ ਆ ਤੁਸੀਂ ਬਣਾਏ ਹੋਏ।
ਜੀ।
ਇੱਥੋਂ ਚਾਰ ਵੋਟਾਂ ਲਈਆਂ ਤੇ ਜਾ ਕੇ ਗਿੱਦੜਬਾਹੇ ਬਹਿ ਗਏ, ਗਿੱਦੜਬਾਹੇ ਤੋਂ ਆਏ ਤੇ ਲੁਧਿਆਣੇ ਚਾਰ ਠੇਕੇਦਾਰਾਂ ਨੂੰ ਮਿਲੇ, ਠੇਕੇਦਾਰਾਂ ਨਾਲ ਧਰਨੇ ਦੇ ਬੈਠੇ, ਚੌਂਕੜੀ ਮਾਰ ਕੇ ਪਤਾ ਨਹੀਂ ਕਿਹੜੇ ਬੈਗ 'ਚ ਕੀ ਪਾ ਕੇ ਲੈ ਗਏ। ਇੱਥੇ ਸੇਵਾ ਕਰਕੇ ਦਿਖਾਓ, ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ ਚੁਣਿਆ ਵਾ। ਇਹ ਨਹੀਂ ਹੈਗਾ ਲੋਕ ਉਡੀਕਦੇ ਆ ਵੀ ਸਾਡੇ ਭੋਗ ਤੇ ਆਊ ਐਮਪੀ, ਲੋਕ ਉਡੀਕਦੇ ਆ ਸਾਡੇ ਵਿਆਹ ਤੇ ਖੁਸ਼ੀ 'ਚ ਆਊਗਾ, ਨਾ ਕਿਸੇ ਖੁਸ਼ੀ 'ਚ ਨਾ ਕਿਸੇ ਗਮੀ 'ਚ। ਆ ਧਰਨੇ ਵਾਲੀ ਜਗ੍ਹਾ ਤੇ ਪੜਾਕਾ ਆ ਕੇ ਬਹਿ ਜਾਣਾ, ਧਰਨੇ ਦੇਣ ਲਈ ਲੁਧਿਆਣੇ ਵਾਲਿਆਂ ਨੇ ਬਣਾਇਆ ਐਮਪੀ।
ਐਮਐਲਏ ਸਾਹਿਬ, ਪਰਮਿਸ਼ਨ ਦੀ ਗੱਲ ਕਰਦੇ ਆ, ਦਿਨ ਤਾਂ ਸਿਰਫ ਦੋ ਰਹਿ ਗਏ ਦੁਸਹਿਰੇ ਨੂੰ, ਪਰਮਿਸ਼ਨ ਦਾ ਕਿਵੇਂ ਕਾਰਵਾਈ ਹੋ
ਦੇਖੋ, ਡੀਸੀ ਸਾਹਿਬ ਦਾ ਉਹ ਸਰਕਾਰੀ ਤੌਰ ਦੇ ਉੱਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣ ਲੱਗਿਆ, ਬਹੁਤ ਦੇਰ ਚਾਹੇ ਸਮਾਂ ਬਹੁਤ ਲੰਘ ਗਿਆ, ਸਮਾਂ ਬਹੁਤ ਲੰਘ ਗਿਆ, ਪਰ ਇਹ ਸਰਕਾਰੀ ਜਗ੍ਹਾ ਹੁਣ ਸਰਕਾਰ ਦੇ ਖਾਤੇ ਹੀ ਪਊਗੀ, ਇਹ ਮੈਂ ਤੁਹਾਨੂੰ ਦੱਸ ਦਵਾਂ।